ਕਲੱਚ ਤੇ ਜਾਂਦੀ ਤੂੰ ਗੱਡੀ ਐਂ ਕਰ, ਤੂੰ ਤੋਰ ਕੇ ਦੇਖ ਗੱਡੀ, ਫੇਰ ਪਤਾ ਲੱਗੂ ਤੈਨੂੰ।
ਉਹ ਯਾਰ
ਕੁਛ ਅਸੀਂ ਦਿਖਾਉਂਦੇ ਜਾਵਾਂਗੇ ਰਸਤੇ ਦੇ ਵਿੱਚ। ਉਹ ਸਾਹਮਣੇ ਨਿਗਾਹ ਮਰਾ ਦੇ ਮਾੜੀ ਜਿਹੀ ਪਹਾੜਾਂ ਤੇ ਸਟਾਰਟ ਹੋ ਗਿਆ ਕੰਮ। ਪਹਿਲੇ ਟੋਲ ਪਲਾਜ਼ੇ ਤੇ ਪਹੁੰਚ ਚੁੱਕੇ ਹਾਂ।
ਬੜੇ ਯਾਰ ਲੰਬੇ ਸਫ਼ਰ ਬਾਅਦ, ਮਤਲਬ ਕਿ ਸੌਰੀ ਲੰਬੇ ਟਾਈਮ ਬਾਅਦ, ਇੱਕ ਸਾਲ ਬਾਅਦ ਆਲਮੋਸਟ ਨਾ ਆਪਾਂ ਇਕੱਠੇ ਹੋਏ ਹਾਂ ਨਾ।
ਹੂੰ, ਸਹੀ ਗੱਲ ਆ।
ਹਾਂ, ਇੱਕ ਸਾਲ ਬਾਅਦ ਅਸੀਂ ਦੁਬਾਰੇ ਮਤਲਬ ਕਿ ਕਿਸੇ ਟੂਰ ਤੇ ਜਾ ਰਹੇ ਹਾਂ ਵਿਦ ਫੈਮਿਲੀ। ਇਸ ਵਾਰ ਤੁਸੀਂ ਦੇਖਿਆ ਕਿ ਆਪਾਂ ਵੀ ਟੀ-ਸ਼ਰਟ ਦੇ ਵਿੱਚ ਅੱਗੇ ਰਾਈਡਿੰਗ ਜੈਕਟ ਹੁੰਦੀ, ਬੁਲਟ ਤੇ ਹੁੰਦੇ ਆ, ਤੇ ਹੁਣ ਥੋੜਾ ਸੀਨ ਚੇਂਜ ਹੋ ਗਿਆ ਏ।
ਹੂੰ,
ਆਪਾਂ ਇਸ ਵਾਰ ਦਾ ਜਿਹੜਾ ਪਲਾਨ ਬਣਾਇਆ ਏ, ਉਹ ਇੱਥੋਂ ਜਾਵਾਂਗੇ ਕਲਪਾ ਕਿੰਨੌਰ, ਜਿਹੜਾ ਵਰਲਡ ਡੇਂਜਰਸ ਮਤਲਬ ਕਿ ਰੋਡ ਗਿਣਿਆ ਜਾਂਦਾ ਏ, ਉਸ ਰੋਡ ਤੋਂ ਦੀ ਆਪਾਂ ਜਾਣਾ ਏ।
ਡਰਾ ਨਾ ਤੂੰ ਸਾਰਿਆਂ ਨੂੰ ਪਹਿਲਾਂ।
ਨਹੀਂ ਨਹੀਂ, ਡਰਦੇ ਨਹੀਂਗੇ, ਪਰ ਯਾਰ ਆਪਾਂ ਵੀਡੀਓ ਦੇ ਵਿੱਚ ਹੀ ਦੇਖਿਆ ਸੀ, ਹਰੇਕ ਵੀਡੀਓ ਦੇ ਵਿੱਚ ਵੀ ਸਭ ਤੋਂ ਖਤਰਨਾਕ ਰੋਡ। ਅੱਜ ਆਪਾਂ ਜਾ ਕੇ ਫਿਰ ਦੇਖਦੇ ਕੈਸਾ ਆਨੰਦ ਹੈਗਾ ਉਹਦਾ। ਕਿੰਨੌਰ ਤੇ chitkul ਆਪਣੀ ਸਟੇ ਹੋਣੀ ਲਾਸਟ, ਜਿਹੜਾ ਇੰਡੀਆ ਦਾ ਲਾਸਟ ਵਿਲੇਜ ਆ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ।
ਆ ਪਹਿਲਾ ਟੋਲ ਪਲਾਜ਼ਾ ਆ ਗਿਆ ਹਿਮਾਚਲ ਦੀ ਐਂਟਰੀ।
ਲਓ ਵੀ, ਸ਼ਿਮਲੇ 'ਚ ਹੋ ਗਈ ਐਂਟਰੀ ਆਪਣੀ ਸਾਢੇ ਸੱਤ ਵਜੇ। Welcome Shimla. Shimla Shimla ਹੋਈ ਪਈ ਆ, ਬਹੁਤ ਵਾਰ ਆ ਗਏ ਯਾਰ ਇੱਥੇ ਤਾਂ। ਇੱਥੇ ਵੈਸੇ ਹੈ ਵੀ ਕੁਛ ਜਿੱਦਾਂ ਮਾਲ ਰੋਡ ਤੋਂ ਬਿਨਾਂ ਕੋਈ ਚੀਜ਼ਾਂ ਹੈ ਨਹੀਂ ਹੈ। ਸਾਈਡ ਤੇ ਤਾਂ ਹੈਗੀਆਂ ਕਾਫੀ, ਬਟ ਜਿਹੜਾ ਮੇਨ ਪਲੇਸ ਆ ਮਾਲ ਰੋਡ ਹੀ ਹੈਗੀ ਇੱਥੇ। ਆਪਾਂ ਹੁਣ ਚਾਹ ਪੀ ਲਈਏ ਕਿਤੇ ਖੜ ਕੇ ਯਾਰ, ਹਨਾ?
ਚਾਹ ਤਾਂ ਪੀਵਾਂਗੇ, ਚੂਹ ਤੂੰ ਪੀ ਲਈ।
ਚੂਹ ਮੈਂ ਪੀਂਦਾ ਹੀ ਨਹੀਂਗਾ ਯਾਰ। ਚਲੋ ਹੁਣ ਆਪਾਂ ਸ਼ਿਮਲਾ ਕ੍ਰੋਸ ਕਰਕੇ ਫਿਰ ਅੱਗੇ ਖੜਦੇ ਹਾਂ।
ਗੱਡੀ 'ਚ ਨਾਲ ਲਿਆਂਦੀ ਹੋਈ।
ਲਓ ਵੀ, ਸ਼ਿਮਲਾ ਕਰ ਲਿਆ ਕ੍ਰੋਸ। ਤੱਤਾ ਪਾਣੀ ਬਵੰਜਾ, ਨਲਦੇਰਾ ਵੀਹ, ਮਸ਼ੋਬਰਾ ਅੱਠ ਤੇ ਦਲੀ ਪੰਜ। ਹਾਂ, ਤੱਤਾ ਪਾਣੀ ਹੈ, ਤੱਤਾ ਪਾਣੀ। ਹਾਂ, ਇੱਥੇ ਹੈਗਾ ਨਾਰਕੰਡਾ ਕ੍ਰੋਸ ਕਰਕੇ। ਆਪਾਂ ਹੁਣ ਸਿੱਧਾ ਚੱਲੇ ਨਾਰਕੰਡਾ। ਰਸਤੇ ਜੇ ਕੋਈ ਐ ਪੁਆਇੰਟ ਯਾਰ ਚਾਹ ਪੀਣੀ ਆ। ਟਾਈਮ ਹੋ ਗਿਆ ਅੱਠ ਵੱਜ ਗਿਆ ਤਕਰੀਬਨ, ਪਰ ਹਲੇ ਬ੍ਰੇਕ ਨਹੀਂ ਲਿਆ ਕਿਤੇ। ਤੇ ਹਾਂ ਹਾਂਜੀ, ਆਪਾਂ ਪਹੁੰਚ ਗਏ ਨਾਰਕੰਡਾ ਤੋਂ ਥੋੜਾ ਪਿੱਛੇ ਆ।
ਪਹਿਲਾਂ ਫਰੂਟ ਕੱਟ ਕੇ ਖਾਵਾਂਗੇ ਯਾਰ।
ਇੱਥੇ ਜਸਟ ਬ੍ਰੇਕਫਾਸਟ ਕਰਨਾ ਸੀਗਾ, ਬ੍ਰੇਕਫਾਸਟ ਕਰਨ ਲਈ ਰੁਕੇ ਸੀਗੇ ਤੇ ਬ੍ਰੇਕਫਾਸਟ ਕਰਕੇ ਫਿਰ ਚੱਲਾਂਗੇ ਅੱਗੇ, ਕਿਉਂਕਿ ਯਾਰ ਸਵੇਰ ਦੇ ਚੱਲੇ ਹੋਏ ਆ ਚਾਰ ਵਜੇ ਦੇ ਤਕਰੀਬਨ। ਹਾਂ, ਚਾਰ ਵਜੇ ਨਿਕਲੇ ਸੀਗੇ, ਕੋਈ ਬ੍ਰੇਕ ਨਹੀਂ ਲਿਆਗਾ। ਇੱਥੇ ਹੁਣ ਰੁਕੇ ਸੀਗੇ, ਬਸ ਆ ਢਾਬਾ ਏ, ਬ੍ਰੇਕਫਾਸਟ ਕਰਦੇ ਆ, ਪਰੌਂਠੇ ਖਾਂਦੇ ਆ, ਚਾਹ ਪੀਂਦੇ ਆ ਤੇ ਫਿਰ ਆਪਾਂ ਚੱਲਦੇ ਆ ਅੱਗੇ। ਇਹ ਇਹ ਇਹਨੇ ਰੋਟੀ ਖਾ ਲਈ ਹੈ ਨਾ, ਇਹਨੇ ਖਾਧੀ ਰੋਟੀ। ਬ੍ਰੇਕਫਾਸਟ ਕਰ ਲਿਆ, ਚਾਹ ਪੀ ਲਈ ਆ, ਪਰੌਂਠੇ ਖਾ ਲਏ ਤੇ ਹੁਣ ਆਪਾਂ ਚੱਲੀਏ ਨਾਰਕੰਡਾ।
ਯਾ
ਹਾਂ, ਨਾਰਕੰਡੇ ਰੁਕਣਾ ਹੈ ਰੁਕਣਾ, ਹਾਟੂ ਪੀ ਕੇ ਜਾਣਾ ਦੇਖਾਂਗੇ। ਸਿੱਧੂ ਖਾਣਾ? ਸਿੱਧੂ ਸਿੱਧੂ
ਹੁਣ ਕਿੱਥੇ ਜਗ੍ਹਾ ਕੀ ਸਿੱਧੂ ਖਾਣ ਵਾਲੀ?
ਨਹੀਂ, ਸਿੱਧੂ ਖਾਣੇ ਦਾ ਖਾ ਲਿਓ, ਟੇਸਟ ਕਰ ਲਿਓ।
ਹੁਣ ਨਹੀਂ।
ਚਲ ਦੇਖਦੇ ਯਾਰ, ਅਸੀਂ ਨਾ ਜਦੋਂ ਪਹਿਲਾਂ ਬਾਈਕ ਤੇ ਆਏ ਸੀਗੇ ਉਦੋਂ ਸਿੱਧੂ ਖਾਧੇ ਸੀ ਇੱਥੋਂ। ਹਿਮਾਚਲ ਦਾ ਮਤਲਬ ਕਿ ਟ੍ਰੈਡੀਸ਼ਨਲ ਫੂਡ ਹੈਗਾ ਸਿੱਧੂ।
ਵੇਖਦੇ ਉੱਥੇ ਖੜ੍ਹ ਕੇ ਖਾਣਾ ਹੋਏ ਖਾਵਾਂਗੇ, ਨਹੀਂ ਅਦਰਵਾਈਜ਼ ਫਿਰ ਅੱਗੇ ਸਿੱਧਾ ਨਿਕਲਾਂਗੇ, ਕਿਉਂਕਿ ਟਾਈਮ ਵੀ ਕਾਫੀ ਹੋ ਗਿਆ। ਟਾਈਮ ਆਲਮੋਸਟ ਹੋ ਗਿਆ ਨੌ ਵੱਜ ਕੇ ਦਸ ਮਿੰਟ। ਤੇ ਚਲੋ ਅੱਗੇ ਤੁਹਾਨੂੰ ਮਿਲਦੇ ਹਾਂ ਫਿਰ। ਆਹ ਖੜੀ ਚੌਂਕ ਆ ਗਿਆ ਨਾਰਕੰਡਾ, ਆ ਮੇਨ ਪੁਆਇੰਟ ਆ, ਛੋਟੀ ਜਿਹੀ ਮਾਰਕੀਟ ਹੈ ਇੱਥੇ।
ਇੱਥੋਂ ਸਿੱਧਾ ਹੀ ਨਾ,
ਆਪਾਂ ਸਿੱਧਾ ਹੀ ਜਾਣਾ, ਨਹੀਂ ਇੱਥੋਂ ਟਰਨ ਲੈ ਲੈਣਾ ਆਪਾਂ
ਇੱਥੋਂ ਬਾਗੀ ਠੰਡਰ, ਰਿਕੋਂਗ ਪੀਓ
ਰਿਕੋਂਗ ਪੀਓ, ਰਿਕੋਂਗ ਪੀਓ ਇੱਧਰ ਜਾਣਾ ਆਪਾਂ ਰਾਮਪੁਰ।
ਪੂਰਾ
ਅੱਗੇ ਚੱਲ, ਅੱਗੇ ਚੱਲ, ਅੱਗੇ ਅੱਗੇ ਤੋਂ ਟਰਨ ਲੈਣਾ। ਆ ਅੱਗੇ ਬੋਰਡ ਲੱਗਿਆ ਹੈ ਜੀ, ਆਪਾਂ ਰਿਕੋਂਗ ਪੀਓ ਜਾਣਾ ਹੈ ਕਿਉਂਕਿ ਸਪਿਤੀ ਵਾਲਾ ਰੂਟ ਫੜਨਾ ਆਪਾਂ ਅੱਗੋਂ।
ਵੀ
ਇੱਧਰ ਦੀ ਅਸੀਂ ਅੱਗੇ ਆਏ ਸੀਗੇ ਹਾਟੂ ਪੀਕ, ਅੱਗੋਂ ਟਰਨ ਲੈਣਾ ਨਾ।
ਵਾਪਸ ਮੁੜ ਰਹੇ ਆਂਗੇ।
ਵੇਖ ਇੱਥੋਂ ਮਾਡਲ, ਇੱਥੋਂ ਲੈ ਲਾ ਟਰਨ, ਇੱਧਰ ਥੱਲੇ ਤਾਰ ਲਾ ਬਸ। ਹਾਂ, ਆ ਅੱਗੇ ਸਿੱਧਾ ਰੂਟ ਚਲਾ ਜਾਂਦਾ ਹੈ ਹਾਟੂ ਪੀਕ, ਜੇ ਮੰਦਰ ਜਾਣਾ ਉੱਧਰ ਨੂੰ। ਠੀਕ ਆ, ਆਪਾਂ ਇੱਥੋਂ ਲੈਫਟ ਹੋ ਜਾਣਾ ਹੈ ਰਿਕੋਂਗ ਪੀਓ। ਬਈ ਮੌਸਮ ਮੌਸਮ ਹੋ ਚੁੱਕਿਆ ਏ, ਬੱਦਲ ਹੋ ਗਏ ਬਹੁਤ ਜ਼ਿਆਦੇ ਤੇ ਪੂਰਾ ਪੂਰਾ ਆਨੰਦ ਆਉਣ ਡਿਆ ਹੁਣ।
ਇੱਥੇ ਆਲਟੋ ਗੱਡੀ ਵੀ ਹੈਗੀ ਆ।
ਹੁਣ ਵੈਦਰ ਚੇਂਜ ਹੋ ਗਿਆ ਏ, ਜਿਹੜਾ ਮਤਲਬ ਕਿ ਅੱਜ ਤੋਂ ਸਾਲ ਪੁਰਾਣੀਆਂ ਯਾਦਾਂ ਸਾਰੀਆਂ ਤਾਜ਼ੀਆਂ ਹੋ ਗਈਆਂ। ਉਸ ਟਾਈਮ ਵੀ ਮੌਸਮ ਇਹੋ ਜਿਹਾ ਹੀ ਸੀਗਾ, ਕਿਉਂਕਿ ਧੁੱਪ ਦੇ ਵਿੱਚ ਫਿਰ ਵੀ ਉਹ ਆਨੰਦ ਨਹੀਂ ਗਾ ਪਹਾੜਾਂ ਦੇ ਵਿੱਚ ਜਿਹੜਾ ਮਤਲਬ ਕਿ ਬੱਦਲਾਂ ਦੇ ਵਿੱਚ ਹੈ। ਇਹ ਬਹੁਤ ਘੈਂਟ ਵੈਦਰ ਹੋ ਚੁੱਕਿਆ ਯਾਰ, ਨਜ਼ਾਰਾ ਪੂਰਾ ਫੁੱਲ ਆ ਹੁਣ। ਅੱਗੇ ਬਸ ਹੁਣ ਸਪਿਤੀ ਕਾਜਾ ਵਾਲਾ ਰੂਟ ਚੱਲ ਪੈਣਾ ਤੇ ਉਹ ਨਜ਼ਾਰੇ ਬਿਲਕੁਲ ਚੇਂਜ ਹੋ ਜਾਣੇ। ਦੇਖਿਓ ਤੁਸੀਂ ਅੱਗੇ ਫਿਰ ਨਜ਼ਾਰੇ ਕੀ ਬਣਦੇ ਆ। ਬੱਦਲ ਬਹੁਤ ਜ਼ਿਆਦਾ ਹੋ ਗਏ ਯਾਰ। ਆਪਾਂ ਰਾਮਪੁਰ ਪਹੁੰਚ ਗਏ ਆ ਬਸ, ਕਿੰਨੌਰ ਤੋਂ ਇੱਕ ਸੌ ਤਿੰਨ, ਸੌਰੀ ਕਲਪਾ ਤੋਂ ਇੱਕ ਸੌ ਤਿੰਨ ਕਿਲੋਮੀਟਰ ਪਿੱਛੇ ਆ। ਮੌਸਮ ਥੋੜ੍ਹਾ ਚਿਲਡ ਹੋਣ ਲੱਗ ਗਿਆ ਏ, ਬੱਦਲ ਹੋ ਗਏ ਉੱਤੇ ਕਾਫੀ ਜ਼ਿਆਦਾ। ਬਾਕੀ ਠੀਕ ਹੈ, ਗਰਮੀ ਹੈ ਨਹੀਂ ਗੀ ਜ਼ਿਆਦਾ। ਇਹਨਾਂ ਨੂੰ ਦੇਖ ਦੇਖ ਕੇ ਯਾਦਾਂ ਯਾਰ ਆਪਦੀਆਂ ਹੁੰਦੀਆਂ ਵੀ ਐਂ ਲੱਗਦਾ ਵੀ ਸਮਾਂ ਆਪਦਾ ਚੇਤੇ ਆਉਂਦਾ ਯਾਰ ਵੀ ਲੰਘਾਂਗੇ ਕਿਸੇ ਟਾਈਮ, ਸਪਿਤੀ ਕਰਾਂਗੇ ਕੋਈ ਨਹੀਂ ਇੱਧਰਲੇ ਰੂਟ। ਹੁਣ ਤਾਂ ਫਿਲਹਾਲ ਗੱਡੀ ਤੇ ਹੈ।
ਜੀ ਅਸੀਂ ਹੁਣ ਸਟਾਰਟ ਹੋ ਗਈ ਰੋਡ ਆਹ, ਹੁਣ ਆਫ ਰੋਡ ਵਾਲਾ ਕੰਮ ਆਹ, ਤੇ ਬਸ ਅਸੀਂ ਗੇਟਵੇ ਆਫ ਕਿੰਨੌਰ ਪਹੁੰਚਣ ਵਾਲੇ ਆ, ਇੱਕ ਘੰਟੇ 'ਚ ਪਹੁੰਚ ਜਾਂਗੇ। ਤੇ ਵਧੀਆ ਲੱਗ ਰਹੀ ਹੈ ਰੋਡ ਆ ਵੀ, ਤੇ ਕਰੋ ਤੁਸੀਂ ਵੀ ਇੰਜੋਏ।
ਚੌਵੀ ਕਿਲੋਮੀਟਰ ਵਾਟ ਆ ਇੱਥੋਂ ਗੇਟਵੇ ਆਫ ਕਿੰਨੌਰ ਤੇ ਆਫ ਰੋਡ ਆ ਯਾਰ ਸਾਰਾ। ਆ ਦੇਖੋ ਉੱਪਰੋਂ ਲੈਂਡ ਸਲਾਈਡ ਹੁੰਦੀ ਰਹਿੰਦੀ ਥੋੜੀ ਬਹੁਤੀ ਇੱਥੇ, ਇੰਨਾ ਕੁ ਪੈਚ ਹੀ ਆ। ਬਾਕੀ ਦੇਖੋ ਅੱਗੇ ਤੱਕ ਹੈਗਾ ਕਿ ਕੀ ਸੀਨ ਹੈ।
ਹੂੰ
ਨਜ਼ਾਰੇ ਬਹੁਤ ਜ਼ਬਰਦਸਤ ਹੈ। ਦੁਪਹਿਰੇ ਤਾਂ ਹੁੰਦੀ ਗਰਮੀ ਜ਼ਿਆਦੇ, ਹੁਣ ਜਿਵੇਂ ਟਾਈਮ ਸਵਾ ਇੱਕ ਹੋਇਆ, ਜਦੋਂ ਬੱਦਲ ਹੋ ਜਾਂਦੇ ਫੇਰ ਤਾਂ ਮੌਸਮ ਠੀਕ ਆ। ਜੂਨ ਦੇ ਮਤਲਬ ਕਿ ਸਟਾਰਟਿੰਗ ਦੇ ਵਿੱਚ ਹੀ ਆ ਸਮਝ ਲਓ, ਇਕੱਤੀ ਮਈ ਅੱਜ। ਹਲੇ ਲੋਕ ਨਹੀਂ ਆ ਰਹੇ ਗੇ ਜ਼ਿਆਦਾ, ਰੈਲਾ ਹੀ ਆ ਕੰਮ। ਇਹ ਤੋਂ ਬਾਅਦ ਫਿਰ ਰਸ਼ ਪੈ ਜਾਣਾ ਜ਼ਿਆਦਾ ਜੂਨ ਦੀਆਂ ਛੁੱਟੀਆਂ ਵਿੱਚ, ਤੇ ਗਰਮੀ ਵੀ ਬਹੁਤ ਜ਼ਿਆਦਾ ਹੋ ਜਾਣੀ। ਬਾਈਕਰਸ ਬਹੁਤ ਜ਼ਿਆਦਾ ਆ ਰਹੇ, ਪਰ ਰੋਡ ਸਾਰਾ ਹੀ ਕੱਚਾ ਯਾਰ ਇਹ।
ਮਤਲਬ ਅੱਗੇ ਵੀ ਆਈ ਹੈ ਯਾਰ।
ਹਾਂ, ਆਹ ਦੇਖੋ, ਇੱਧਰੋਂ ਸਾਰੀਆਂ ਗੱਡੀਆਂ ਜਾਂਦੀਆਂ ਤੇ ਉੱਪਰ ਜਾਣਾ ਉਧਰ ਨੂੰ ਆਪਾਂ ਟੌਪ ਨੂੰ। ਚੜਾਈ ਵੀ ਬਹੁਤ ਆ ਨਾ,
ਹਾਂ ਹਾਂ, ਸਾਹ ਮੁੱਕ ਗਏ ਗੱਡੀ ਦੇ।
ਗੱਡੀ ਦੇ ਸਾਹ ਮੁੱਕ ਗਏ। ਸਹੀ ਗੱਲ ਆ, ਚੜਾਈ ਵੀ ਬਹੁਤ ਆ ਤੇ ਰੋਡ ਵੀ ਕੱਚਾ ਯਾਰ ਸਾਰਾ ਇਹ। ਟਾਈਮ ਬਹੁਤ ਲੱਗਦਾ ਯਾਰ ਇੱਧਰ ਆਉਣ ਨੂੰ।
ਸਨੋ ਨਹੀਂ ਆ ਪੁੱਤ, ਪਹਾੜੀ ਚਿੱਟਾ ਈ।
ਇੱਕ ਦਿਹਾੜੀ ਲੰਘ ਗਏ ਤਕਰੀਬਨ ਪਹੁੰਚਣ ਦੀ ਯਾਰ। ਅਸੀਂ ਮੋਹਾਲੀ ਤੋਂ ਸਵੇਰ ਤਕਰੀਬਨ ਚੱਲੇ ਸੀਗੇ, ਸਾਢੇ ਤਿੰਨ ਚੱਲੇ ਸੀ ਨਾ ਆਪਾਂ, ਚਾਰ ਵਜੇ ਚੱਲੇ ਸੀਗੇ ਤੇ ਡੇਢ ਵੱਜ ਗਿਆ ਏ।
ਚਾਰ ਵਜੇ ਚਾਰ ਵਜੇ ਪਹੁੰਚਾਂਗੇ, ਚਾਰ ਸਾਢੇ ਚਾਰ, ਬਾਰਾਂ।
ਮੋਹਾਲੀ ਤੋਂ ਦੇਖੋ ਸ਼ਿਮਲਾ, ਨਾਰਕੰਡਾ, ਸ਼ਿਮਲਾ ਸੌਰੀ ਸ਼ਿਮਲਾ, ਫਾਗੂ, ਨਾਰਕੰਡਾ, ਰਾਮਪੁਰ ਤੇ ਹਲੇ ਕਾਫੀ ਪਿੱਛੇ ਆ ਅਸੀਂ, ਤਕਰੀਬਨ ਇੱਕ ਸੌ ਕਿਲੋਮੀਟਰ ਬਾਅਦ ਕਲਪਾ ਤੋਂ। ਅੱਜ ਦੀ ਸਟੇ ਆਪਾਂ ਕਲਪਾ ਕਰਨੀ ਆ ਤੇ ਕੱਲ ਨੂੰ ਤੁਹਾਨੂੰ ਕਲਪਾ ਦੇ ਦਿਖਾਵਾਂਗੇ ਨਜ਼ਾਰੇ। ਫਿਲਹਾਲ ਆ ਰੂਟ ਦਾ ਤੁਸੀਂ ਲਓ ਆਨੰਦ। ਸੜਕ ਸਾਰੀ ਬਹੁਤ ਸ਼ਾਨਦਾਰ ਬਣੀ ਹੋਈ ਹੈ ਯਾਰ, ਕਿਤੇ ਵੀ ਕੋਈ ਪੈਚ ਥੋੜਾ ਜਿਹਾ ਪਿੱਛੇ ਜਿਹਾ ਆਇਆ ਸੀ ਇੱਕ ਖਰਾਬ, ਫੇਰ ਮਿਲ ਕੇ ਰੋਡ ਸਾਫ਼ ਹੋ ਗਿਆ ਸਾਰਾ। ਮੀਂਹ ਦਾ ਡਰ ਸੀ ਤੇ ਮੀਂਹ ਆ ਗਿਆ ਏ। ਇੱਥੋਂ ਰਹਿ ਗਿਆ chitkul ਪਚਾਨਵੇਂ, ਸਾਂਗਲਾ ਇਕਹੱਤਰ, ਟਪਰੀ ਪੰਤਾਲੀ, ਬਾਬਾ ਨਗਰ ਛੱਬੀ। ਆ ਯਾਰ ਆ ਗਿਆ ਗੇਟ ਵੇ ਆਫ ਕਿੰਨੌਰ। ਇੱਥੇ ਵੀ ਰਸ਼ ਬਹੁਤ ਜ਼ਿਆਦਾ ਆ, ਲੋਕ ਖੜੇ ਆ ਪਿੱਛੇ ਕਿੰਨੀ ਫੋਟੋਆਂ ਕਰਾਉਣ ਲਈ, ਪਰ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਨਾ ਰੁਕਣ ਲਈ ਜਗ੍ਹਾ ਹੈ ਨਹੀਂ ਗੀ। ਇੱਥੇ ਆਪਾਂ ਰੋਕ ਸਕਦੇ ਹਾਂ, ਇੱਥੇ ਗੱਡੀ ਨੱਪ ਕੇ ਲਾ ਦੇ।
ਹੂੰ
ਉਹ ਗੱਡੀ ਤੁਰੂਗੀ ਮੈਨੂੰ ਲੱਗਦਾ, ਉਹ ਗੱਡੀ ਨਿਕਲੂਗੀ, ਉਹ ਜਾਂਦੇ ਜਾਂਦੇ ਜਾਂਦੇ। ਫਾਈਨਲੀ ਯਾਰ ਡ੍ਰੀਮ ਕਮਸ ਟੂ ਟਰੂ। ਆਹ ਦੇਖੋ ਸੁਪਨਾ ਆਪਣਾ ਸਾਕਾਰ, ਗੇਟਵੇ ਆਫ ਕਿੰਨੌਰ ਦੇਖੋ। ਆ ਉੱਪਰ ਪਹਾੜ ਦੀ ਗਲੈਫ ਕਿੰਨੀ ਹੈਗੀ ਆ। ਵਾਹ ਯਾਰ ਵਾਹ, ਇੱਧਰ ਬਹੁਤ ਡੂੰਘੀ ਖਾਈ ਹੈ ਨਾਲ। ਆਹ ਦੇਖੋ ਜਿਗਰਾ ਨਹੀਂ ਪੈਂਦਾ ਗਾਂਹ ਹੋਣ ਨੂੰ ਤਾਂ, ਤੇ ਪਰ ਨਜ਼ਾਰੇ ਜ਼ਬਰਦਸਤ ਹੈ। ਆਪਾਂ ਪਹੁੰਚ ਗਏ ਫਾਈਨਲੀ ਇੱਥੇ ਗੇਟਵੇ ਆਫ ਕਿੰਨੌਰ ਤੇ। ਬਹੁਤ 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 ਘੈਂਟ ਲੋਕੇਸ਼ਨ ਆ, ਬਹੁਤ ਘੈਂਟ। ਆਹ ਦੇਖੋ ਯਾਰ, ਸੰਸਾਰ ਦਾ ਸਭ ਤੋਂ ਖਤਰਨਾਕ ਰੋਡ ਹੈ, world dangerous road of Kinnaur. ਯਾਰ ਮੌਸਮ ਬਹੁਤ ਚਿਲਡ ਆ, ਬਹੁਤ ਜ਼ਿਆਦੇ, ਪੂਰੀ ਠੰਡ ਹੋ ਗਈ ਹੁਣ, ਪੂਰੀ ਜ਼ਿਆਦੇ, ਪੂਰੀ ਠੰਡ ਹੋ ਗਈ ਇੱਥੇ। ਕਿਆ ਬਾਤਾਂ ਹੋਇਆ ਵਾ ਕੰਮ,
ਬਾਲਾ ਨਾ
ਵੇ ਘੈਂਟ ਨਾ ਕੰਮ, ਹਵਾ ਬਾਹਲੀ ਤੇਜ਼ ਆ। ਆਹ ਸਤਲੁਜ ਰਿਵਰ
ਵਾਹ, ਕਿਆ ਬਾਤ ਹੈ।
ਵੇਖ ਯਾਰ ਨਜ਼ਾਰਾ ਹਨਾ, ਨੇੜੇ ਜਾਣ ਨੂੰ ਦਿਲ ਨਹੀਂ ਕਰਦਾ ਹਲੇ, ਹਵਾ ਬਾਹਲੀ ਤੇਜ਼ ਆ ਨਾ,
ਹੂੰ ਯਾਰ ਇਹਦੇ ਚ ਪਾਣੀ ਕਿੰਨਾ ਤੇਜ਼ ਹੋਣਾ ਹਨਾ ਪੂਰਾ। ਕਈ ਵਾਰ
ਹਲੇ ਫਲੋ ਬਣੇ ਨਹੀਂ। ਹੁਣ ਜਿਵੇਂ ਜਿਵੇਂ ਗਰਮੀ ਵਧਣੀ ਤਾਂ ਤੋਂ ਬਰਫ਼ ਮੈਲਟ ਹੋ ਕੇ ਐ ਆਉਣੀ ਆ ਤੇ ਪੂਰਾ।
ਜਦੋਂ ਮੀਂਹ ਪੈਂਦਾ ਹੋਣਾ ਭਰਿਆ ਜਾਂਦਾ ਹੋਣਾ ਯਾਰ ਇਹ ਹਨਾ।
ਹਾਂ, ਆਹ ਪੱਥਰ ਜਿਹੜੇ ਇੰਨੇ ਖੁਰੇ ਵੇ ਆ ਤਾਂ ਤੱਕਰ ਇਹਨੂੰ ਕੋਈ ਪਰਵਾਹ ਨਹੀਂ। ਹਾਂ ਵੀ
ਗੱਟਾ ਫੜ ਲੈਣਾ ਮਾੜਾ ਜਿਹਾ।
ਨਹੀਂ ਨਹੀਂ ਯਾਰ ਬਹੁਤ ਸ਼ਾਨਦਾਰ ਨਜ਼ਾਰੇ ਆ, ਸਹੀ ਗੱਲ ਆ। ਕਿੰਨੌਰ ਐਵੇਂ ਨਹੀਂ ਕਹਿੰਦੇ, ਕਿੰਨੌਰ ਕਲਪਾ ਆਉਣਾ ਚਾਹੀਦਾ ਏ। ਇੱਥੇ ਰੁਕੇ ਸੀ ਚਾਹ ਪੀਣ ਲਈ, ਸੋਹਣੀ ਲੋਕੇਸ਼ਨ ਸੀ, ਮੈਂ ਕਿਹਾ ਗੱਡੀ ਰੋਕੋ ਕਰ ਦਵਾ ਦਾ ਬਸ, ਇੱਥੇ ਰੁੱਕ ਕੇ ਚਾਹ ਪੀਂਦੇ ਆ।
ਉਹ ਇਹਨਾਂ ਨੂੰ ਕੀ ਕਹਿਣਾ ਯਾਰ,
ਘੈਂਟ ਆ। ਸਮਾਨ ਤਾਂ ਆਪਣਾ ਗੱਡੀ ਚੋਂ ਕੱਢ ਲਓ।
ਚਾਹ ਪੀ ਲੈ ਕਹਿ ਦਿਓ ਕੱਲੀ ਬਸ, ਇਹਨਾਂ ਨੇ ਜਵਾਕਾਂ ਨੇ।
दो, दो तरह के होते हैं ना, एक तो मीठे वाला होता है,
हमारे पास नमकीन वाला है, मीठे वाला नहीं है।
मीठे वाला नहीं है।
ਚਲੋ ਇੱਕ ਦੇ ਦਿਓ ਫਿਰ।
ਮਿੱਠ
एक चेक कर दो ना।
ਤੂੰ ਚਾਹ ਤਾਂ ਪੀਏਗਾ ਨਾ? ਚਾਹ ਹੈ ਉਹ ਜੋ ਜੋ ਮਨਜੋਤ ਚਾਹ ਪੀਏਗਾ ਕਿ ਕੋ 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 ਕਰਾ ਲੈਣਾ?
ਚਾਹ ਪੀਵਾਂਗੇ ਹਾਂ। ਸਿੱਧੂ ਯਾਰ ਮਿੱਠੇ ਵਾਲਾ ਜਿਹੜਾ ਉਹ ਜ਼ਿਆਦਾ ਟੇਸਟੀ ਹੁੰਦਾ ਏ। ਅਸੀਂ ਜਦੋਂ ਹੱਟ ਉੱਪੀ ਗਏ ਸੀ ਉਦੋਂ ਖਾਧਾ ਸੀਗਾ ਇੱਥੇ, ਪਰ ਮਿੱਠੇ ਵਾਲਾ ਨਹੀਂ ਗਾ, ਉਹ ਟੇਸਟ ਕਰਨਾ ਸੀਗਾ। ਚਲੋ ਕੋਈ ਗੱਲ ਨਹੀਂ, ਚਾਹ ਪੀਂਦੇ ਆ, ਮੈਗੀ ਖਾ ਲਾਂਗੇ ਤੇ ਪਰ ਲੋਕੇਸ਼ਨ ਜ਼ਬਰਦਸਤ ਲੋਕੇਸ਼ਨ ਆ। ਕਿਆ
ਕਲਪਾ ਜਾਣਾ ਸੀ। ਇੱਧਰ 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 ਕਲਪਾ
ਕਲਪਾ ਕਿੱਥੇ ਆ? ਕਲਪਾ
ਇੱਥੇ ਉੱਪਰ ਜਾਂ ਇੱਧਰ सीधा?
दोनों साइड से पहुंचेंगे भैया, पर उपली साइड से जाएंगे ना आप, थोड़ा सड़क वो बेकार है।
ठीक है,
हाँ कोई नहीं, पर सीधा पीओ पहुंच जाएंगे आप। इस वाले में जाओ, ऊपर वाले में।
ऊपर वाले में जाए?
हाँ जी, इस वाले में जाओ।
नहीं,
यहाँ से भी पहुंचते हैं ना, यहाँ से आगे क्वारी से ऊपर लेना पड़ता है, पर इसमें सीधे पहुंच जाएंगे आप।
ओके ठीक है जी, thank you thank you.
Road ਦੀ ਥੋੜੀ ਕਨਫਿਊਜ਼ਨ ਹੋ ਗਈ ਸੀ, ਕਲਪਾ ਰਿਕੋਂਗਪੀਓ ਸਿੱਧਾ ਲੰਘਦੇ ਸੀ, ਪਰ ਇੱਥੇ ਡੈਮ ਦੇ ਕੋਲ ਬੋਰਡ ਲੱਗਿਆ ਹੈ, ਦੋਨੇ ਰਸਤੇ ਚਲੇ ਜਾਂਦੇ ਆ।
ਕਿਉਂ
ਜੇ ਤੁਸੀਂ ਦੇਖੋ, ਮੈਂ ਤੁਹਾਨੂੰ ਦਿਖਾਉਣਾ, ਬੋਰਡ ਲੱਗਿਆ ਹੋਇਆ ਹੈ ਇੱਥੇ। ਜਦੋਂ ਆਓਗੇ ਰਿਕੋਂਗਪੀਓ ਨੂੰ ਉੱਪਰ ਚਲਾ ਜਾਂਦਾ ਰਸਤਾ, ਕਲਪਾ ਨੂੰ ਉੱਪਰ ਚਲਾ, ਨੀਚੇ ਵਾਲਾ ਰਸਤਾ ਵੀ ਜਾਂਦਾ, ਬਟ ਅੱਗੇ ਕਿਸੇ ਸ਼ਹਿਰ ਵਿੱਚ ਦੀ ਹੋ ਕੇ ਉੱਪਰ ਨੂੰ ਲੈਣਾ ਪੈਂਦਾ ਰੂਟ। ਆਹ ਸਿੱਧਾ ਰੂਟ ਜਾਂਦਾ ਏ ਕਲਪਾ ਤੇ ਰਿਕੋਂਗਪੀਓ।
ਨੱਕ ਦੀ ਸਿਹਤ ਨੂੰ ਕਰਦੇ।
ਆਪਣਾ ਸਿਰਫ ਰਹਿ ਗਿਆ ਅਠਾਈ ਕਿਲੋਮੀਟਰ ਇੱਥੋਂ, ਅਠਾਈ ਕਿਲੋਮੀਟਰ ਬਾਅਦ ਤੇ ਆਪਣਾ ਬੁਕਿੰਗ ਜਿਹੜੀ ਹੋਟਲ ਦੀ ਕਰਾਈ ਹੋਈ ਹੈ, ਉੱਥੇ ਜਾ ਕੇ ਰੁਕਾਂਗੇ। ਇੱਥੇ ਨਾਲ ਪਿੱਛੇ ਸੀਗਾ ਕਰਸ਼ਮ ਡੈਮ, ਕਰਸ਼ਮ ਡੈਮ, ਹਾਂ ਕਰਸ਼ਮ ਡੈਮ ਆ। ਤੇ ਕੱਲ ਨੂੰ ਫਿਰ ਆਪਾਂ ਵਾਪਸੀ ਇੱਧਰ ਨੂੰ ਆਉਣੀ ਆ, chitkul ਸਟੇ ਕਰਾਂਗੇ। ਅੱਜ ਆਪਾਂ ਰੁਕਦੇ ਹਾਂ ਕਲਪਾ ਜਾ ਕੇ। ਆਹ ਦੇਖੋ ਨੀਚੇ ਯਾਰ ਡੈਮ, ਰਸਤੇ ਯਾਰ ਬਹੁਤ ਜ਼ਬਰਦਸਤ ਆ, ਔਸਮ ਔਸਮ ਵਿਊ ਹੈ ਇੱਧਰ ਬਸ, ਬਹੁਤ ਰੋਡ ਸਾਰਾ ਹੀ ਵਧੀਆ ਹੈ।
ਸੜਕ ਸਾਰੀ ਬਹੁਤ ਵਧੀਆ,
ਚਲੋ ਥੋੜਾ ਵੇਖਣ ਨੂੰ ਲੱਗਦਾ ਡੇਂਜਰਸ ਹੈ ਵੀ ਆ ਰੋਡ, ਮਤਲਬ ਕਿ ਸਾਫ਼ ਆ ਪੂਰਾ ਯਾਰ। ਪਰ ਰੁਕਣਾ ਪੈ ਗਿਆ ਕਿਉਂਕਿ ਵਿਊ ਇਦਾਂ ਦਾ ਜ਼ਬਰਦਸਤ ਆ ਗਿਆ ਸੀ। ਆਹ ਦੇਖੋ ਇਧਰ, ਓ ਮਾਈ ਗੋਡ ਯਾਰ, ਉਹ ਵੇਖ ਹਜ਼ਾਰਾਂ ਫੁੱਟ ਡੂੰਘੀ ਥੱਲੇ ਖਾਈ ਐ ਤੇ ਰਿਵਰ ਬਹਿੰਦੀ ਥੱਲੇ।
ਓਏ
ਉਹ ਗੱਡੀਆਂ ਵੇਖੋ ਕਿੱਧਰ ਜਾ ਰਹੀਆਂ ਨੇ ਯਾਰ। ਉਹ ਟਨਲ, ਦੋ ਟਨਲ ਨੇ, ਉਹ ਵੇ ਦੋ ਟਨਲ ਨੇ ਨੀਚੇ ਹਨਾ ਬਣੀ ਜਾਂਦੀਆਂ ਹਲੇ।
ਬਣੀ ਜਾਂਦੀਆਂ
ਤੇ ਬਾਈ ਵਿਊ ਦੇਖੋ ਯਾਰ, ਲੈ ਜ਼ਬਰਦਸਤ ਵਿਊ ਆ ਯਾਰ। ਜੰਮੂ ਦੇ ਵਿੱਚ ਵੀ ਇਹ ਜਿਹੇ ਨਜ਼ਾਰੇ ਹੈ ਨਹੀਂ ਸੀ ਯਾਰ, ਬਹੁਤ ਜ਼ਿਆਦਾ ਯਾਰ। ਲੈ ਆਹ ਇਹ ਗੱਡੀ ਇੱਥੇ ਪਾਰਕ ਕੀਤੀ ਹੈ
ਭਾਵੇਂ ਨੂੰ ਚੱਕਰ ਆਉਂਦਾ ਥੱਲੇ ਦੇਖ ਕੇ ਭਾਵਾ ਨਹੀਂ ਚੱਕਰ ਆਉਂਦਾ ਥੱਲੇ ਦੇਖ ਕੇ। ਓਏ
ਯਾਰ, ਲੈ ਉਹ ਦੇਖ, ਓ ਮਾਈ ਗੋਡ ਯਾਰ, ਓ ਮਾਈ ਗੋਡ ਯਾਰ,
ਆ ਜਾ ਬੂ ਮੈਂ ਕੀਰਤੀ ਡਰ ਗਈ। ਕੀ ਹੋਇਆ ਪੁੱਤ?
ਆਹ ਕਿੰਨੌਰ ਜ਼ਿਲ੍ਹੇ ਦਾ ਸਭ ਤੋਂ ਵੱਡਾ ਸ਼ਹਿਰ ਆ ਰਿਕੋਂਗਪੀਓ, ਉੱਥੇ ਆਪਾਂ ਪਹੁੰਚ ਗਏ ਆ। ਸ਼ਹਿਰ ਪਰ ਲੱਗ ਨਹੀਂ ਰਿਹਾ ਯਾਰ, ਕੋਈ ਮਾਰਕੀਟ ਵਗੈਰਾ ਦਿਸੀ ਨਹੀਂ, ਹੋ ਸਕਦਾ ਸਾਈਡ ਤੇ ਅੰਦਰ ਅੰਦਰ ਜਾ ਕੇ ਹੋਵੇ, ਬਟ ਚੜ੍ਹਾਈ ਬਹੁਤ ਜ਼ਿਆਦਾ ਆ ਯਾਰ, ਸੱਚੀ ਗੱਲ ਆ। ਗੱਡੀ ਪਹਿਲੇ ਗੇਅਰ 'ਚ ਹੀ ਆ ਰਹੀ ਆ ਬਸ। ਤੇ ਕਿੰਨਰ ਕੈਲਾਸ਼ ਦਾ ਵਿਊ ਇੱਧਰ ਔਸਮ ਵਿਊ ਆ, ਜਿੱਥੇ ਆਪਾਂ ਸਟੇ ਕਰਨੀ ਹੈ ਨਾ, ਉੱਥੋਂ ਤੁਹਾਨੂੰ ਫਿਰ ਸਵੇਰ ਸਨਰਾਈਜ਼ ਤੇ ਸ਼ਾਮ ਨੂੰ ਸਨਸੈਟ ਤੁਹਾਨੂੰ ਦਿਖਾਵਾਂਗੇ ਨਜ਼ਾਰੇ ਵਾਲਾ ਵਿਊ, ਉੱਥੋਂ ਜ਼ਬਰਦਸਤ ਹੀ ਹੋਣਾ ਹੈ। ਠੰਡ ਬਹੁਤ ਜ਼ਿਆਦਾ ਇੱਥੇ, ਟੈਂਪਰੇਚਰ ਕਿੰਨਾ ਹੋਊਗਾ?
ਸਤਾਰਾਂ
ਸਤਾਰਾਂ ਡਿਗਰੀ ਥੋੜ੍ਹੀ ਹੋਣਾ ਟੈਂਪਰੇਚਰ ਯਾਰ, ਚੌਦਾਂ ਤੇ ਆ ਗਿਆ ਏ ਜੂਨ ਦੇ ਮਹੀਨੇ 'ਚ ਚੌਦਾਂ ਡਿਗਰੀ ਟੈਂਪਰੇਚਰ, ਤੇ ਰਾਤ ਨੂੰ ਮਾਈਨਸ ਦੇ ਵਿੱਚ ਹੁੰਦਾ ਏ। ਆਹ ਦੇਖੋ ਰੋਡ ਦੀ ਕੰਡੀਸ਼ਨ ਦੇਖੋ ਤੁਸੀਂ, ਰੋਡ ਘੈਂਟ ਆ ਤੇ ਪਰ ਚੜ੍ਹਾਈ ਬਹੁਤ ਜ਼ਿਆਦਾ ਆ, ਬਹੁਤ ਹੀ ਜ਼ਿਆਦਾ। ਰਿਕੋਂਗਪੀਓ ਦੀ ਮਾਰਕੀਟ ਤਾਂ ਦਿਖਦੀ ਨਹੀਂ ਇੱਥੇ ਯਾਰ ਕਿਤੇ, ਹਨਾ?
ਉਹ ਲੰਘ ਗਏ ਜਦੋਂ ਤੁਸੀਂ ਗੱਲਾਂ ਕਰ ਰਹੇ ਸੀ।
ਠੀਕ ਆ। ਲੈ ਯਾਰ, ਇੱਕ ਹਿਮਾਚਲੀ ਮੈਰਿਜ ਦੇਖਣ ਨੂੰ ਮਿਲ ਗਈ ਆ ਰਸਤੇ 'ਚ, ਹੋਟਲ ਤੋਂ ਜਸਟ ਇੱਕ ਕਿਲੋਮੀਟਰ ਪਿੱਛੇ ਆ।
ਨੱਚੋ ਜੀ ਨੱਚੋ,
ਮੈਰਿਜ ਚੱਲ ਰਹੀ ਯਾਰ। ਲੈ
ਹਾਰਨ।
ਨੱਚ ਲਓ।
ਚਲੋ, ਕਹਿੰਦੇ ਲਿਆਓ, ਚਲੋ ਚਲੋ ਅੱਗੇ, ਉਹ ਰਸਤਾ ਦੇਤਾ ਉਹਨਾਂ ਨੇ ਯਾਰ। ਚੱਲ ਚੱਲ ਚੱਲ, ਚੰਗੇ ਆ ਵਿਚਾਰਿਆਂ ਨੇ ਰਸਤਾ ਛੱਡਤਾ ਯਾਰ, ਦੇਖੋ ਲੈ ਚੰਗੇ ਯਾਰ ਲੋਕ ਬਹੁਤ ਯਾਰ। ਆ ਗਈ ਗ੍ਰਾਮ ਪੰਚਾਇਤ ਕਲਪਾ ਆਪਕਾ ਸਵਾਗਤ ਕਰਤੀ ਹੈ। ਲਓ ਜੀ, ਕਲਪਾ ਦੇ ਵਿੱਚ ਆਪਾਂ ਐਂਟਰੀ ਕਰਤੀ ਹੈ।
Welcome.
Welcome ਦੇਖੋ ਹੋਇਆ ਯਾਰ, ਬਰਾਤ, ਬੈਂਡ ਬਾਜਾ ਪੂਰਾ
ਇੱਥੇ ਆ ਰਹੇ।
ਆ ਜਾਏ ਹਮ ਵੀ, ਆ ਜਾਏ ਹਮ ਵੀ।
ਇੱਥੇ ਫੰਕਸ਼ਨ। ਲਓ ਵੀ ਕਲਪਾ ਪਹੁੰਚ ਗਏ ਆਪਾਂ ਯਾਰ, ਕਿਆ ਪੀਸਫੁਲ ਲੋਕੇਸ਼ਨ ਹੈ।
ਹੋ ਆ ਗਿਆ ਹੋਟਲ ਆਪਣਾ,
ਓ ਮਾਈ ਗੋਡ ਯਾਰ, ਸੱਚੀ ਗੱਲ ਆ, ਬਹੁਤ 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 ਹੀ ਖੂਬਸੂਰਤ ਆ ਯਾਰ।
ਅਤੀ ਸੁੰਦਰ।
ਹਾਂ, ਅਤੀ ਸੁੰਦਰ ਲੋਕੇਸ਼ਨ ਹੈ ਯਾਰ, ਅਤੀ ਸੁੰਦਰ, ਬਹੁਤ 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 ਖੂਬਸੂਰਤ ਲੋਕੇਸ਼ਨ ਹੈ ਬਾਈ।
ਕਸ਼ਮੀਰ ਵਾਲੇ ਆਪਾਂ ਪਹਾੜੀ ਵਾਲੇ ਹੋਟਲ 'ਚ ਰਹੇ ਆ ਨਾ, ਹੁਣ ਐ ਨਹੀਂ ਲੱਗ ਰਿਹਾ ਨਾ ਜਿਵੇਂ ਆਪਾਂ ਨਾ ਪਹਾੜ ਤੇ ਹੋਵੇ।
ਇੰਨੀ ਕੁ ਜ਼ਿਆਦਾ ਸਟੀਪ ਚੜ੍ਹਾਈ ਆ ਨਾ ਯਾਰ, ਬਹੁਤ ਬੁਰਾ ਹਾਲ ਆ। ਹਾਂ ਮੇਰੇ ਵੀਰ ਯਾਰ ਬੇਲੀ ਮੇਰੇ ਹਿਮਾਲਿਅਨ ਬੁਲਟ, ਓਟੇ ਲਾ ਲਾ ਕੇ ਗੱਡੀ ਚੜਾਈ ਆ ਉੱਪਰ, ਓਟੇ ਲਾ ਲਾ ਕੇ ਇਹਦਾ ਬੁਰਾ ਹਾਲ ਹੈਗਾ।
ਉਹ ਤਾਂ ਵੀਡੀਓ ਬਣਾਈ ਨਹੀਂ।
ਵੱਡਾ ਡਰਾਈਵਰ ਕੱਚਾ ਬੰਦਾ ਯਾਰ ਇਹ, ਸੱਚੀ ਗੱਲ ਆ, ਇੰਨਾ ਕੁ ਜ਼ੋਰ ਲਵਾਤਾ।
ਉਹ ਜਾਓ ਕੱਚਾ ਬੰਦਾ ਐਵੇਂ।
ਆ ਤੂੰ ਯਾਰ ਗੱਡੀ ਰੋਕਣੀ ਨਹੀਂ ਸੀਗੀ ਤੂੰ ਵਿੱਚ।
ਆਹ ਰੁਕ ਗਈ ਹੁਣ, ਮੈਂ ਕਰਾਂ ਡਰ ਲੱਗ, ਗੱਡੀ ਸਲਿੱਪ ਕੱਢਦੀ ਸੀ।
ਓਹੋ, ਚੜਾਈ ਬਹੁਤ ਜ਼ਿਆਦੇ ਆ।
ਬਿਠਾ ਲਿਆ ਹੁਣ ਤਾਂ ਉਹਨਾਂ ਨੂੰ, ਕੋਈ ਚੱਕਰ
ਨਹੀਂ ਨਹੀਂ ਤੂੰ ਚੜਾ ਯਾਰ, ਆਪੇ ਆ ਜਾਣਗੇ, ਕੋਈ ਚੱਕਰ ਨਹੀਂਗਾ।
ਉਹ ਕੋਈ ਚੱਕਰ ਨਹੀਂ, ਹੁਣ ਜਾਂਦੇ ਆ।
ਪਰ ਪਿੱਛੇ ਚੜਾਈ ਫੇਰ ਫੇਰ ਭਾਰ ਹੋ ਜੂ ਹਨਾ।
ਬਹੁਤ ਚੜ੍ਹਾਈ ਸੀਗੀ ਉੱਪਰ ਨੂੰ ਬਾਈ, ਗੱਡੀ ਮਸਾਂ ਉੱਪਰ ਲੈ ਕੇ ਆਂਦੀ ਆ। ਇਹ ਅਸੀਂ ਜਿਹੜਾ ਹੋਟਲ ਬੁੱਕ ਕਰਾਇਆ ਸੀ ਗਵਰਨਮੈਂਟ ਦੀ ਸਾਈਡ ਦੇ ਉੱਪਰ ਪ੍ਰੋਪਰ ਜਾ ਕੇ ਬੁਕਿੰਗ ਹੁੰਦੀ ਹੈ ਇਹਦੀ। ਬਾਕੀ ਜਿਹੜਾ ਮੈਂ ਅੱਗੇ ਡਿਟੇਲਸ ਤੁਹਾਨੂੰ ਦੱਸੂਗਾ ਕੀ ਹੈਗਾ ਵਿਊ। ਤੇ ਜਦੋਂ ਵੀ ਗੱਡੀ ਇਸ ਰੋਡ ਤੁਸੀਂ ਲੈ ਕੇ ਆਉਣੀ ਤਾਂ ਇੱਕ ਵਾਰੀ ਗੱਡੀ ਤੋਰ ਲਈ ਤਾਂ ਬ੍ਰੇਕ ਨਹੀਂ ਲਾਉਣੇਗੇ ਜਮਾਂ ਹੀ ਬਸ। ਜੇ ਬ੍ਰੇਕ ਲੱਗ ਗਏ ਤਾਂ ਪੂਰਾ ਪਿੱਛੇ ਹੀ ਜਾਣਾ ਪੈਣਾ ਅੱਧਾ ਕਿਲੋਮੀਟਰ ਬਾਅਦ, ਉੱਥੋਂ ਫੇਰ ਗੱਡੀ ਦੁਬਾਰੇ ਸਟਾਰਟ ਕਰਕੇ ਅੱਗੇ ਲੈ ਕੇ ਆਉਣੀ ਪੈਣੀ।
ਤੁਹਾਡੀ ਭੈਣ ਨੂੰ, ਮੇਰੇ ਸਾਲੇ ਦੇ ਭੇਡਾਂ ਆ ਗਈ, ਆਪਣੀ ਕਿਸਮਤ ਮਾੜੀ।
ਨਹੀਂ ਯਾਰ, ਓਹੋ
ਆ ਗੋਰੀਆਂ ਗੋਰੀ ਹਲੀ ਇੱਥੇ ਹੀ ਫਿਰਦੇ ਆ ਸਾਲੇ, ਹੈਲਪ ਕਰਨ ਵੀ ਨਹੀਂ ਆਏ।
ਨਹੀਂ, ਇਹਨਾਂ ਨੂੰ ਤਾਂ ਚੱਲ ਬਈ ਉਹੀ ਚੀਜ਼ ਨਾ, ਪਹਿਲਾਂ ਗੇਅਰ ਪਾਈਦਾ ਹੁੰਦਾ ਯਾਰ। ਤੈਨੂੰ ਯਾਰ ਚਲਾਉਣੀ ਘੱਟ ਆਉਂਦੀ ਗੱਡੀ, ਮੰਨ ਜਾਂ ਨਾ ਮੰਨ
ਉਹ ਮੈਂ ਸਲਿੱਪ ਕੱਢਣ ਤੋਂ ਵੀ ਡਰਦਾ, ਗੱਡੀ ਸਲਿੱਪ ਹੋ ਕੇ ਇੱਧਰ ਉੱਧਰ ਜਾਊਗੀ ਨਾ ਯਾਰ।
ਯਾਰ। ਸਲਿੱਪ ਕਿਵੇਂ ਹੋ ਜੂ ਗੱਡੀ? ਐ ਥੋੜੀ ਸਲਿੱਪ ਹੁੰਦੀ ਨਹੀਂ ਗੱਡੀ। ਲੈ ਤੈਨੂੰ ਚਲਾਉਣੀ ਨਹੀਂ ਆਉਂਦੀ ਕਿ ਦੱਸ, ਇੰਨਾ ਜਨਾ ਮਾਰੀ ਹੁਣ ਵਿਚਾਰੀਆਂ 'ਚ। ਲੈ ਅੱਧਾ ਕਲੱਚ ਗੱਡੀ ਲਈ ਜਾਂਦਾ ਯਾਰ, ਕੀ ਕਰੀ ਜਾਂਦਾ ਬਿੰਦਰੀ।
ਤੇ ਅੱਧੇ ਕਲੱਚ ਤੇ ਜਾਂਦੀ ਤੂੰ ਗੱਡੀ, ਐਂ ਕਰ ਤੂੰ ਤੋਰ ਕੇ ਦੇਖ ਗੱਡੀ, ਫੇਰ ਪਤਾ ਲੱਗੂ ਤੈਨੂੰ।
ਓ ਯਾਰ ਗੁਰੂ।
ਆ ਗਏ ਸਾਲੇ ਆਉਣ ਦੇ ਸਾਲੇ ਮੇਰੇ।
ਲਓ ਵੀ ਫਾਈਨਲੀ ਸ਼ਾਮ ਨੂੰ ਛੇ ਵੱਜ ਗਏ ਆ। ਸੁਬਾਹ ਆਪਾਂ ਚੱਲੇ ਸੀਗੇ ਸਾਢੇ ਤਿੰਨ, ਜਿਵੇਂ ਤੁਹਾਨੂੰ ਦੱਸਿਆ, ਛੇ ਵਜੇ ਪਹੁੰਚੇ ਆ, ਆਪਦੀ ਲੋਕੇਸ਼ਨ ਤੇ ਪਹੁੰਚ ਗਏ। ਚੜ੍ਹਾਈ ਬਹੁਤ ਜ਼ਿਆਦਾ ਸੀ ਬਟ ਲੋਕੇਸ਼ਨ ਔਸਮ ਆ ਯਾਰ, ਔਸਮ ਲੋਕੇਸ਼ਨ ਆ। ਕਿੰਨਰ ਕੈਲਾਸ਼ ਹੋਟਲ ਅਸੀਂ ਬੁੱਕ ਕੀਤਾ ਸੀ ਆਨਲਾਈਨ, ਗੌਰਮੈਂਟ ਦੇ ਐਕਚੁਅਲੀ ਸਾਈਟ ਦੇ ਉੱਪਰ ਜਾ ਕੇ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਸਾਨੂੰ ਮਿਲਿਆ ਏ ਆਨਲਾਈਨ ਜੇ ਬੁਕਿੰਗ ਕਰਵਾਈ ਤਾਂ, ਅਦਰਵਾਈਜ਼ ਇੱਥੇ ਆ ਕੇ ਰੂਮ ਦਾ ਪਤਾ ਕੀਤਾ ਰੇਟ ਬਹੁਤ ਜ਼ਿਆਦਾ ਹਾਇਰ ਸਾਈਡ ਦੱਸ ਰਹੇ ਸੀ। ਇੱਕ ਵਾਰ ਮੈਂ ਤੁਹਾਨੂੰ ਰੂਮ ਦਾ ਵਾਕ ਅਰਾਊਂਡ ਦਿੰਦਾ ਯਾਰ, ਘੈਂਟ ਰੂਮ ਆ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਘੈਂਟ ਰੂਮ ਆ ਤੇ ਔਸਮ ਲੋਕੇਸ਼ਨ ਹੈ ਤੇ ਵਿਊ ਵੀ ਉੱਥੋਂ ਜ਼ਬਰਦਸਤ ਵਿਊ ਆਉਂਦਾ ਹੈ, ਬਹੁਤ ਘੈਂਟ ਰੂਮ ਆ, ਸਿਰਾ ਹੀ ਆ ਬਸ। ਆ ਦੇਖੋ ਇੱਥੋਂ ਐਂਟਰੀ ਹੈ, ਠੀਕ ਹੈ। ਤੇ ਇੱਕ ਸਾਨੂੰ ਜਦੋਂ ਐਂਟਰੀ ਕੀਤੀ ਇੱਕ ਬੈੱਡਰੂਮ ਇਹ ਆ ਨੀਚੇ, ਇੱਥੋਂ ਸਟੇਅਰਸ ਉੱਪਰ ਜਾ ਕੇ ਆਹ ਦੇਖੋ ਔਸਮ ਲੋਕੇਸ਼ਨ ਆ ਯਾਰ। ਆਹ ਦੇਖੋ ਸਾਰਾ ਵੁਡਨ ਲੱਕੜ ਦਾ ਬਣਿਆ ਹੋਇਆ ਟੋਟਲੀ ਸਿਸਟਮ। ਆਹ ਦੇਖੋ ਆਹ ਇੱਕ ਬੈੱਡਰੂਮ ਆਹ ਏ, ਦੋ ਬੈੱਡਰੂਮ ਕਰਾਏ ਨੇ ਅਸੀਂ ਤੇ ਔਸਮ ਲੋਕੇਸ਼ਨ। ਹੁਣ ਤੁਹਾਨੂੰ ਮੈਂ ਸਾਹਮਣੇ ਦਾ ਨਜ਼ਾਰਾ ਦਿਖਾਉਣਾ ਇੱਥੋਂ ਬਾਲਕੋਨੀ ਤੋਂ ਵੀ ਕਿੱਦਾਂ ਦਾ ਹੈ। ਇੱਧਰ ਦੇਖੋ, ਵਾਹ ਯਾਰ ਸੱਚੀ ਗੱਲ ਹੈ, ਜਿੰਨੀਆਂ ਵੀ ਸਟੇਸ ਕੀਤੀਆਂ ਹੁਣ ਤੱਕ ਦੀਆਂ ਨਾ, ਸਭ ਤੋਂ ਬੈਸਟ ਸਟੇ ਆਏ ਮੇਰੀ, ਬੈਸਟ।
ਸਾਹਮਣੇ ਨਜ਼ਾਰਾ ਦੇਖੋ, ਕਿੰਨਰ ਕੈਲਾਸ਼ ਦਾ ਵਿਊ ਆ ਸਾਹਮਣੇ। ਤੇ ਇੱਧਰ ਜਿੱਥੇ ਹੋ ਜਿੱਥੇ ਪੁਆਇੰਟ ਕਰ ਰਿਹਾ ਮੈਂ, ਇੱਥੇ ਕਿੰਨਰ ਕੈਲਾਸ਼ ਸ਼ਿਵਲਿੰਗ ਦੇ ਦਰਸ਼ਨ ਹੀ ਨੀਚੇ ਪੁੱਛਿਆ ਸੀ, ਕਹਿੰਦੇ ਵੀ ਸ਼ਿਵਲਿੰਗ ਦੀ ਜਿਹੜਾ ਕਲਰ ਚੇਂਜ ਹੁੰਦਾ ਏ, ਮਾਈਟ ਬੀ ਜੇ ਬਣਿਆ ਸਬੱਬ ਤਾਂ ਸ਼ਾਇਦ ਦੇਖ ਲਈਏ ਆਪਾਂ। ਸਾਹਮਣੇ ਕਿੰਨਰ ਕੈਲਾਸ਼ ਦਾ ਵਿਊ ਆ ਸਾਰਾ, ਬਹੁਤ ਸ਼ਾਨਦਾਰ ਨਜ਼ਾਰਾ ਯਾਰ, ਸੱਚੀ ਔਸਮ ਆ, ਔਸਮ। I hope ਯਾਰ ਤੁਸੀਂ ਇਹ ਅੱਜ ਦਾ ਸਾਰਾ ਸਫ਼ਰ ਇੰਜੋਏ ਕੀਤਾ ਹੋਊਗਾ ਤੇ ਲੋਕੇਸ਼ਨ ਸਾਨੂੰ ਬੈਸਟ ਮਿਲ ਗਈ ਹੈ। ਬਾਕੀ ਤੁਹਾਨੂੰ ਕੱਲ੍ਹ ਮਿਲਦੇ ਹਾਂ। ਕੱਲ੍ਹ ਅਸੀਂ ਸਟੇ ਕਰਨੀ ਸਾਂਗਲਾ। ਅੱਜ ਆਪਾਂ ਰੁਕੇ ਹਾਂ ਕਲਪਾ, ਕਲਪਾ ਤੋਂ ਕੱਲ੍ਹ ਸਾਂਗਲਾ ਜਾਵਾਂਗੇ ਤੇ ਆਪਣੀ ਲਾਸਟ ਸਟੇ ਹੋਊਗੀ chitkul. ਕੱਲ੍ਹ ਫਿਰ ਤੁਹਾਨੂੰ ਲੋਕਲ ਦੇਖਦੇ ਇੱਥੇ ਕੀ ਦਿਖਾਉਣ ਲਈ ਹੋਰ ਚੀਜ਼ਾਂ ਹੈਗੀਆਂ ਨੇ। ਤਦ ਤੱਕ ਲਈ ਬਾਏ ਬਾਏ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਕੱਲ੍ਹ ਮਿਲਦੇ ਹਾਂ ਯਾਰ, ਕੱਲ੍ਹ ਫਿਰ ਸਾਂਗਲਾ ਐਕਸਪਲੋਰ ਕਰਾਂਗੇ ਆਪਾਂ। Bye bye.